ਹੈਲੋ ਦੋਸਤੋ, Narendra cooking ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸਰਦੀਆਂ ਵਾਲੀ ਚਾਹ ਦਾ ਮਸਾਲਾ। ਸਭ ਤੋਂ ਪਹਿਲਾਂ ਆਪਾਂ ਲੈ ਲਈਆਂ ਛੋਟੀਆਂ ਇਲਾਇਚੀਆਂ, ਵੀਹ ਕੁ ਇਲਾਇਚੀਆਂ ਆਪਾਂ ਛੋਟੀਆਂ ਲੈ ਲਈਆਂ। ਦੋ ਚਮਚੇ ਆਪਾਂ ਸੌਂਫ ਲਈ ਆ, ਇੱਕ ਚਮਚਾ ਆਪਾਂ ਲੌਂਗਾਂ ਦਾ ਲਿਆ ਤੇ ਅੱਠ ਦਸ ਆਪਾਂ ਵੱਡੀ ਇਲਾਇਚੀ ਲਈ ਆ। ਇਹਨਾਂ ਦੇ ਆਪਾਂ ਦਾਣੇ ਕੱਢ ਲਵਾਂਗੇ। ਇੱਕ ਆਪਾਂ ਮਲੱਠੀ ਦਾ ਟੁਕੜਾ ਲੈ ਲਿਆ, ਪੰਜ ਛੇ ਟੁਕੜੇ ਆਪਾਂ ਦਾਲਚੀਨੀ ਦੇ ਲਏ ਆ ਤੇ ਕੁਛ ਆਪਾਂ ਇੱਕ ਚਮਚਾ ਆਪਾਂ ਅਜਵਾਇਣ ਲਈ ਆ। ਆਪਾਂ ਇਹਨਾਂ ਮਸਾਲਿਆਂ ਨੂੰ ਗਰਮ ਕਰ ਲਵਾਂਗੇ ਤਾਂ ਕਿ ਇਹਨਾਂ ਵਧੀਆ ਮੋਇਸਚਰ ਆ ਜਾਵੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਸੌਂਫ, ਫਿਰ ਆਪਾਂ ਪਾਵਾਂਗੇ ਲੌਂਗ, ਛੋਟੀ ਇਲਾਇਚੀ, ਦਾਲਚੀਨੀ, ਵੱਡੀ ਇਲਾਇਚੀ, ਮਲੱਠੀ। ਮਲੱਠੀ ਨੂੰ ਆਪਾਂ ਬਰੀਕ ਬਰੀਕ ਕ੍ਰਸ਼ ਕਰ ਲਿਆ ਤੇ ਅਜਵਾਇਣ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤਿੰਨ ਚਾਰ ਮਿੰਟ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨਾਂਗੇ। ਤਿੰਨ ਚਾਰ ਮਿੰਟ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨ ਲਵਾਂਗੇ। ਹੁਣ ਆਪਣਾ ਮਸਾਲਾ ਗਰਮ ਹੋ ਚੁੱਕਾ ਵਾ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਮਸਾਲੇ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇਸ ਨੂੰ ਆਪਾਂ ਥੋੜ੍ਹਾ ਜਿਹਾ ਠੰਡਾ ਕਰਨ ਤੋਂ ਬਾਅਦ ਪੀਸਾਂਗੇ। ਹੁਣ ਆਪਾਂ ਇਸ ਨੂੰ ਜੂਸਰ ਵਿੱਚ ਪੀਸ ਲਵਾਂਗੇ ਸਾਰੇ ਮਸਾਲੇ ਨੂੰ। ਆਪਣਾ ਮਸਾਲਾ ਬਣ ਕੇ ਤਿਆਰ ਹੋ ਚੁੱਕਾ ਵਾ ਤੇ ਹੁਣ ਆਪਾਂ ਇਸ ਨੂੰ ਇੱਕ ਡੱਬੇ ਵਿੱਚ ਪਾ ਲਵਾਂਗੇ। ਜਦੋਂ ਵੀ ਆਪਾਂ ਚਾਹ ਬਣਾਵਾਂਗੇ, ਇਸ ਮਸਾਲੇ ਦਾ ਇਸਤੇਮਾਲ ਕਰਾਂਗੇ ਤੇ ਬਹੁਤ ਹੀ ਵਧੀਆ ਚਾਹ ਦਾ ਟੇਸਟ ਆਊਗਾ। ਪਾਵਾਂਗੇ ਚਾਹ। ਚਾਹ ਬਣਾਉਣ ਲਈ ਆਪਾਂ ਲਿਆ ਇੱਕ ਗਲਾਸ ਪਾਣੀ।
ਤੇ ਆਪਾਂ ਗੁੜ ਵਾਲੀ ਚਾਹ ਬਣਾਵਾਂਗੇ। ਆਪਾਂ ਲੈ ਲਿਆ ਗੁੜ। ਗੁੜ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਮਿੱਠਾ ਜਿੰਨਾ ਤੁਸੀਂ ਪੀਣਾ ਚਾਹੋ। ਆਪਾਂ ਗੁੜ ਵਾਲਾ ਪਾਣੀ ਚੰਗੀ ਤਰ੍ਹਾਂ ਰਿੰਨ ਲਿਆ। ਪਾਣੀ ਰਿੱਝਣ ਤੋਂ ਬਾਅਦ ਹੁਣ ਆਪਾਂ ਇਸ ਵਿੱਚ ਪਾਵਾਂਗੇ ਪੱਤੀ। ਪੱਤੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਿੰਨ ਲੈਣਾ। ਹੁਣ ਆਪਾਂ ਇਸ ਵਿੱਚ ਦੁੱਧ ਪਾ ਲਵਾਂਗੇ। ਆਪਣੀ ਚਾਹ ਨੂੰ ਉਬਾਲਾ ਆ ਚੁੱਕਾ ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਮਸਾਲਾ। ਮਸਾਲਾ ਪਾਉਣ ਤੋਂ ਬਾਅਦ ਆਪਾਂ ਚਾਹ ਨੂੰ ਦੋ ਤਿੰਨ ਮਿੰਟ ਵਾਸਤੇ ਰਿੱਝਣ ਦੇਣਾ, ਤਾਂ ਕਿ ਆਪਣੀ ਚਾਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇ। ਆਪਣੀ ਚਾਹ ਬਣ ਕੇ ਤਿਆਰ ਹੋ ਚੁੱਕੀ ਆ ਤੇ ਹੁਣ ਆਪਾਂ ਇਸ ਨੂੰ ਪੁਣ ਲਵਾਂਗੇ। ਤੁਸੀਂ ਵੀ ਇਸ ਮਸਾਲੇ ਨੂੰ ਘਰ ਵਿੱਚ ਤਿਆਰ ਕਰਕੇ ਤੇ ਚਾਹ ਦਾ ਆਨੰਦ ਲੈ ਸਕਦੇ ਹੋ। ਸਰਦੀਆਂ ਵਿੱਚ ਬਹੁਤ ਹੀ ਵਧੀਆ ਇਹ ਮਸਾਲਾ ਤਿਆਰ ਕਰਕੇ। ਹੁਣ ਆਪਾਂ ਚਾਹ ਨੂੰ ਕੱਪਾਂ ਵਿੱਚ ਪਾ ਲਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਅੱਗੇ ਤੋਂ ਆਪਾਂ ਹੋਰ ਵੀਡੀਓ ਅਪਲੋਡ ਕਰਾਂਗੇ। ਤੇ ਹੁਣ ਲੈਂਦੇ ਆਪਾਂ ਚਾਹ ਦਾ ਆਨੰਦ।